ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਦਰਸ਼ਨ ਕਰੋ ਜੀ ਗੁਰਦੁਆਰਾ ਚਮਕੌਰ ਸਾਹਿਬ ਗੜ੍ਹੀ। ਇਹ ਗੁਰਦੁਆਰਾ ਸਾਹਿਬ ਨੂੰ ਗੜ੍ਹੀ ਵੀ, ਚਮਕੌਰ ਦੀ ਗੜ੍ਹੀ ਵੀ ਕਿਹਾ ਜਾਂਦਾ ਹੈ ਜੀ ਗੁਰਦੁਆਰਾ ਸਾਹਿਬ ਨੂੰ। ਇਹ ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ। ਕਾਫੀ ਸਿੰਘ ਸ਼ਹੀਦ ਹੋਏ ਇੱਥੇ ਇਸ ਸਥਾਨ 'ਤੇ ਜੀ। ਪੰਜਾਂ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਵੀ ਸ਼ਹੀਦ ਹੋਏ ਇੱਥੇ ਇਸ ਸਥਾਨ 'ਤੇ। ਦਰਸ਼ਨ ਕਰੋ ਜੀ, ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ। ਇਹ ਸਥਾਨ 'ਤੇ ਜੀ 40 ਸਿੰਘ ਸੀ ਤੇ 10 ਲੱਖ ਦੀ ਸ਼ਾਹੀ ਫੌਜ, ਘਮਾਸਾਨ ਯੁੱਧ ਹੋਇਆ ਜੀ। ਸੰਗਤ ਜੀ, ਵੀਡੀਓ ਨੂੰ ਪੂਰੀ ਦੇਖਿਓ, ਜੇ ਵਧੀਆ ਲੱਗੀ ਤੇ ਸ਼ੇਅਰ ਵੀ ਕਰ ਦਿਓ। ਰਣ ਭੂਮੀ 'ਚ ਖਾਲਸੇ ਦੇ ਜੌਹਰ, ਇੱਕ ਬੰਨੇ ਗੜ੍ਹੀ 'ਚ ਗਿਣਤੀ ਦੇ 40 ਸਿੰਘ, ਇੱਕ ਪਾਸੇ 10 ਲੱਖ ਦੀ ਸ਼ਾਹੀ ਫੌਜ। ਗੁਰੂ ਜੀ ਨੇ ਪੰਜ ਪੰਜ ਸਿੰਘਾਂ ਦੇ ਜਥੇ ਮੈਦਾਨ ਵਿੱਚ ਭੇਜਣੇ ਸ਼ੁਰੂ ਕਰ ਦਿੱਤੇ। ਪਹਿਲਾ ਜਥਾ ਪੁੱਜਿਆ ਮੈਦਾਨ ਵਿੱਚ ਜੀ, ਵੈਰੀਆਂ ਦੀ ਫੌਜ ਸਾਰੀ ਹੋ ਗਈ ਚਿੱਤ ਜੀ। ਖਾਲਸੇ ਦਾ ਖੰਡਾ ਵੈਰੀਆਂ ਨੂੰ ਡੰਗਦਾ, ਡਿੱਗਦਾ ਜਵਾਨ ਪਾਣੀ ਵੀ ਨਾ ਮੰਗਦਾ। ਸ਼ੇਰ ਭੁੱਖਾ ਜਿਵੇਂ ਗਿੱਦੜਾਂ ਨੂੰ ਪੈ ਗਿਆ, ਖਾਲਸਾ ਮੈਦਾਨ ਵਿੱਚ। ਖਾਲਸਾ ਮੈਦਾਨ 'ਚੋਂ ਕਦੇ ਨਾ ਹਾਰਦਾ, ਖਾਲਸਾ ਮੈਦਾਨ 'ਚੋਂ ਕਦੇ ਨਾ ਹਾਰਦਾ ਜੀ। ਖਾਲਸੇ ਨੇ ਫਿਰ ਫਤਿਹ ਕੀਤਾ। ਇਹ ਸਥਾਨ 'ਤੇ ਗੁਰੂ ਗੋਬਿੰਦ ਸਿੰਘ ਜੀ ਨੇ ਦੁਸ਼ਮਣਾਂ ਨੂੰ ਤੀਰ ਦੇ ਨਾਲ ਮੌਤ ਦੇ ਘਾਟ ਉਤਾਰਿਆ। ਸੰਖੇਪ ਇਤਿਹਾਸ, ਗੁਰਦੁਆਰਾ ਸ੍ਰੀ ਕੱਚੀ ਗੜ੍ਹੀ ਸਾਹਿਬ, ਸ੍ਰੀ ਚਮਕੌਰ ਸਾਹਿਬ ਦੇ ਰੂਪਨਗਰ ਦਾ ਇਤਿਹਾਸ ਜੀ। ਵੀਡੀਓ ਨੂੰ ਰੋਕ ਕੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ ਜੀ। ਸੰਗਤ ਜੀ, ਇਹ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਕਮੈਂਟ ਵੀ ਜ਼ਰੂਰ ਕਰਿਓ, ਕਮੈਂਟ 'ਚ ਵਾਹਿਗੁਰੂ ਲਿਖ ਦਿਓ ਜੀ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਅੰਦਰ ਜਾ ਕੇ ਦਰਬਾਰ ਸਾਹਿਬ ਦੇ ਜੀ। ਦਰਸ਼ਨ ਕਰੋ ਸੰਗਤ ਜੀ ਤੁਸੀਂ। ਸੰਗਤ ਜੀ, ਆਹ ਜਿਹੜੀ ਇਮਾਰਤ ਦੁਬਾਰਾ ਤੋਂ ਬਣਾਈ, ਤਿਆਰ ਕੀਤੀ ਹੋਈ ਹੈ ਜੀ, ਇਹ ਸਾਰੀ ਨਵੀਂ ਇੱਟ ਲਾਈ ਹੋਈ ਹੈ ਜੀ। ਪਹਿਲੀ ਇਮਾਰਤ ਢਾਹ ਕੇ ਦੁਬਾਰਾ ਰੈਨੋਵੇਟ ਕੀਤੀ ਹੋਈ ਸੰਗਤ ਜੀ। ਸੰਗਤ ਜੀ, ਜਿਹੜੀ ਤੁਹਾਨੂੰ ਇਹ ਗੜ੍ਹੀ ਜੀ ਬੜੀ ਉੱਚੇ ਸਥਾਨ 'ਤੇ ਬਣੀ ਹੋਈ ਸੀ ਜੀ। ਉੱਤੋਂ ਫੌਜਾਂ ਲੜਨ ਵਾਸਤੇ ਜਾਂਦੀਆਂ ਸੀ ਥੱਲੇ ਮੁਗਲ ਫੌਜਾਂ ਨਾਲ ਜੀ, ਪੰਜ ਪੰਜ ਦੇ ਜਥਿਆਂ ਦੇ ਵਿੱਚ ਮੁਗਲ ਫੌਜਾਂ ਨਾਲ ਲੜਾਈ ਵਾਸਤੇ ਥੱਲੇ ਜਾਂਦੀਆਂ ਸੀ ਜੀ ਸੰਗਤ ਜੀ। ਸੰਗਤ ਜੀ, ਜਿਹੜੀ ਬੁਰਜੀਆਂ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹਨਾਂ ਵਿੱਚ ਸਿੰਘ ਤੈਨਾਤ ਕੀਤੇ ਹੁੰਦੇ ਸੀ ਜੀ ਦੁਸ਼ਮਣਾਂ ਨਾਲ ਲੋਹਾ ਲੈਣ ਵਾਸਤੇ ਜੀ। ਦਰਸ਼ਨ ਕਰੋ ਸੰਗਤ ਜੀ, ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ ਆਪਾਂ। ਕਰੋ ਦਰਸ਼ਨ ਸੰਗਤ ਜੀ।
ਸੰਗਤ ਜੀ, ਇਹ ਪੁਰਾਤਨ ਸ਼ਸਤਰ ਇਹ ਦਰਬਾਰ ਸਾਹਿਬ ਦੇ ਵਿੱਚ ਵਿਰਾਜੇ ਸ਼ਸਤਰ ਪੁਰਾਤਨ ਜੀ। ਬੜਾ ਸੋਹਣਾ ਦਰਬਾਰ ਸਾਹਿਬ ਬਣਿਆ ਜੀ ਅੰਦਰੋਂ ਜੀ ਹੈਗਾ ਜੀ। ਕਰੋ, ਕਰੋ ਦਰਸ਼ਨ ਸੰਗਤ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਸੰਗਤ ਜੀ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ ਜੀ।
ਗੁਰਦੁਆਰਾ ਸ੍ਰੀ ਕੱਚੀ ਗੜ੍ਹੀ ਸਾਹਿਬ ਜੀ।
ਗੁਰਦੁਆਰਾ ਸ੍ਰੀ ਕੱਚੀ ਗੜ੍ਹੀ ਸਾਹਿਬ ਜੀ। ਸੰਗਤ ਜੀ, ਇਹ ਸਥਾਨ ਨੂੰ ਗੁਰਦੁਆਰਾ ਕੱਚੀ ਗੜ੍ਹੀ ਸਾਹਿਬ ਵੀ ਕਿਹਾ ਜਾਂਦਾ ਹੈ ਤੇ ਕਈ ਇਸ ਨੂੰ ਗੜ੍ਹੀ ਸਾਹਿਬ ਵੀ ਕਿਹਾ ਜਾਂਦਾ ਹੈ ਜੀ। ਚਮਕੌਰ ਦੀ ਗੜ੍ਹੀ ਵੀ ਬੋਲਦੇ ਇਸ ਸਥਾਨ ਨੂੰ ਜੀ। ਚਲੋ ਸੰਗਤ ਜੀ, ਵਾਪਸੀ ਦੀ ਤਿਆਰੀ ਜੀ ਹੁਣ।
ਗੁਰਦੁਆਰਾ ਸ੍ਰੀ ਕੱਚੀ ਗੜ੍ਹੀ ਸਾਹਿਬ, ਗੁਰੂ ਗੋਬਿੰਦ ਸਿੰਘ ਜੀ।
ਗੁਰਦੁਆਰਾ ਸ੍ਰੀ ਕੱਚੀ ਗੜ੍ਹੀ ਸਾਹਿਬ। ਬੜੀ ਸੁੰਦਰ ਇਮਾਰਤ ਬਣਾਈ ਹੈ ਜੀ ਗੁਰਦੁਆਰਾ ਸਾਹਿਬ ਦੀ। ਸੰਖੇਪ ਇਤਿਹਾਸ ਜੀ।
ਕੱਚੀ ਹਵੇਲੀ ਗੜ੍ਹੀ ਗੁਰੂ ਗੋਬਿੰਦ ਸਿੰਘ ਜੀ, ਦੁਸ਼ਮਣਾਂ ਨੂੰ ਤੀਰ ਦੇ ਨਾਲ ਮੌਤ ਦੇ ਘਾਟ ਉਤਾਰਿਆ ਗਿਆ ਸੰਗਤ ਜੀ।
ਇੱਕ ਬੈਨਰ ਲੱਗਾ ਹੋਇਆ ਜੀ ਇੱਥੇ, ਗੁਰੂ ਗੋਬਿੰਦ ਸਿੰਘ ਜੀ ਤੀਰ ਦੇ ਨਾਲ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰਿਆ ਜੀ।
ਕਾਫ਼ੀ ਉਚਾਈ ਤੇ ਜੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਇਹ ਗੜ੍ਹੀ ਕਾਫ਼ੀ ਉਚਾਈ ਤੇ ਬਣੀ ਹੋਈ ਹੈ ਜੀ। ਕਾਫ਼ੀ ਪੌੜੀਆਂ ਜੀ, ਚੜ੍ਹ ਕੇ ਜਾਣਾ ਪੈਂਦਾ ਜੀ। ਆਹ ਵੇਖੋ ਜੀ ਕਿੰਨੀਆਂ ਪੌੜੀਆਂ, 200-250 ਪੌੜੀ ਹੋਣੀ ਹੈ ਜੀ। ਸਾਹਮਣੇ ਸੰਗਤ ਜੀ ਬਾਜ਼ਾਰ ਆ ਜੀ, ਦੁਕਾਨਾਂ ਦੁਕਾਨਾਂ ਸਜੀਆਂ ਹੋਈਆਂ ਜੀ। ਗੁਰਦੁਆਰਾ ਸੰਗਤ ਜੀ ਕਤਲਗੜ੍ਹ ਸਾਹਿਬ, ਇਹ ਗੁਰਦੁਆਰਾ ਜੀ ਕਤਲਗੜ੍ਹ ਸਾਹਿਬ।
ਦਰਸ਼ਨ ਕਰੋ ਜੀ।
ਕਤਲਗੜ੍ਹ ਸਾਹਿਬ ਗੁਰਦੁਆਰਾ ਜੀ ਸੰਗਤ ਜੀ ਇਹ। ਦੇਖੋ ਜੀ ਸੰਗਤ ਜੀ, ਦੁਕਾਨਾਂ ਵੀ ਕਾਫ਼ੀ ਸਜੀਆਂ ਹੋਈਆਂ, ਇੰਨਾ ਰਸ਼ ਤੇ ਹੈ ਨਹੀਂ ਜੀ, ਪਰ ਦੁਕਾਨਾਂ ਦੁਕੂਨਾਂ ਸਜੀਆਂ ਹੋਈਆਂ ਸੰਗਤ ਜੀ। ਬੱਚਿਆਂ ਵਾਸਤੇ ਖਿਲੌਣੇ ਲੈ ਸਕਦੇ ਤੁਸੀਂ ਇੱਥੋਂ ਜੀ। ਬੱਚਿਆਂ ਦੇ ਖਿਲੌਣੇ ਹੋ ਗਏ ਜੀ, ਇੱਦਾਂ ਦਾ ਸਮਾਨ ਲੱਗਾ ਹੋਇਆ ਜੀ। ਦੇਖੋ ਜੀ, ਦੁਕਾਨਾਂ ਤੇ ਟਰੈਕਟਰ ਵਗੈਰਾ ਸਮਾਨ ਇੱਦਾਂ ਦਾ ਬੱਚਿਆਂ ਦਾ ਸਮਾਨ ਸਾਰਾ ਪਿਆ ਜੀ। ਗੁਰਦੁਆਰਾ ਸ੍ਰੀ
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ।
ਕਤਲਗੜ੍ਹ ਸਾਹਿਬ ਜੀ। ਇਹ ਗੁਰਦੁਆਰਾ ਪਹਿਲੋਂ ਬਣਿਆ ਜੀ ਕਤਲਗੜ੍ਹ ਸਾਹਿਬ, ਇਸ ਤੋਂ ਕਤਲਗੜ੍ਹ ਸਾਹਿਬ ਪਹਿਲੋਂ ਆਉਂਦਾ ਜੀ ਗੁਰਦੁਆਰਾ ਜੀ। ਕਰ ਲਓ ਦਰਸ਼ਨ ਸੰਗਤ ਜੀ, ਗੁਰਦੁਆਰਾ ਜੀ ਕਤਲਗੜ੍ਹ ਸਾਹਿਬ ਵੀ ਜੀ। ਸੰਗਤ ਜੀ, ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ, ਕਮੈਂਟ 'ਚ ਵਾਹਿਗੁਰੂ ਲਿਖ ਦਿਓ ਜੀ। ਹਾਂਜੀ ਸੰਗਤ ਜੀ, ਵਾਪਸੀ ਦੀ ਤਿਆਰੀ ਹੈ ਜੀ ਹੁਣ। ਆਹ ਤੁਹਾਨੂੰ ਬਾਹਰੋਂ ਬਾਹਰੋਂ ਦਰਸ਼ਨ ਹੈ ਜੀ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਜੀ। ਦੇਖੋ ਜੀ, ਬਾਜ਼ਾਰ 'ਚ ਗੱਡੀਆਂ ਗੁੱਡੀਆਂ ਲੱਗ ਕੇ, ਇੱਥੇ ਗੱਡੀਆਂ ਬਾਹਰ ਹੀ ਲਾ ਦਿੰਦੇ ਜੀ। ਦਰਸ਼ਨ ਕਰਨ ਨੂੰ ਲੋਕੀ ਅੰਦਰ ਗੁਰਦੁਆਰਾ ਸਾਹਿਬ ਜਾਂਦੇ, ਗੱਡੀਆਂ ਇੱਥੇ ਬਾਹਰ ਬਾਹਰ ਹੀ ਲੱਗ ਜਾਂਦੀਆਂ ਜੀ। ਗੱਡੀਆਂ, ਮੋਟਰਸਾਈਕਲ ਬਾਹਰ ਬਾਹਰ ਲਾ ਕੇ ਜੀ ਲੋਕੀ ਅੰਦਰ ਦਰਸ਼ਨ ਕਰਨ ਲਈ ਜਾਂਦੇ ਆ ਜੀ। ਸੰਗਤ ਜੀ ਦੇਖੋ ਹੁਣ, ਦੇਖੋ ਜੀ, ਆਹ ਸਾਰਾ ਖਾਣ ਪੀਣ ਦੀਆਂ ਦੁਕਾਨਾਂ ਵੀ ਹੈਗੀਆਂ ਜੀ ਲਾਗੇ ਚਾਗੇ। ਜੂਸ ਜਾਸ ਦੀਆਂ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਸੰਗਤ ਜੀ ਇੱਥੇ। ਆਪਾਂ ਥੋੜ੍ਹਾ ਬਹੁਤਾ ਸਮਾਨ ਲੈਣਾ ਸੰਗਤ ਜੀ ਇੱਥੋਂ ਹੁਣ, ਫਰੂਟ ਫਰਾਟ ਲੈ ਲਈਏ ਜੀ ਖਾਣ ਪੀਣ ਨੂੰ ਕੁਛ ਨਾ ਕੁਛ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।